ਪੰਜਾਬ ਦੇ ਵਜ਼ੀਰਾਂ ਨਾਲ ਔਰ ਪੰਜਾਬ ਦੇ ਵਿਧਾਨ ਸਭਾ ਦੇ ਸਪੀਕਰ ਨਾਲ ਉਹ ਪੰਜਾਬ 'ਚ ਵੀ ਫਿਰਦਾ। ਹੁਣ ਉਹ ਇੰਟਰਨੈਸ਼ਨਲੀ ਬਾਹਰ ਦੇ ਦੇਸ਼ਾਂ ਵਿਦੇਸ਼ਾਂ ਦੀ ਸੈਰ 'ਚ ਸਪੀਕਰ ਕੁਲਤਾਰ ਸੰਧਵਾਂ ਜੀ ਨਾਲ ਗਿਆ ਔਰ ਉਹਨੂੰ ਫੇਰ ਰੋਕਤਾ ਅਗਲਿਆ। ਮਗਰ ਇਸ ਤਰੀਕੇ ਦਾ ਇਨਸਟੈਡ ਆਫ ਸੱਚਾਈ ਦਾ ਸਾਥ ਦੇਣ ਦੀ ਜਗ੍ਹਾ ਇਹ ਸਪੀਕਰ ਨੇ ਆਪ ਦੀ ਪੋਜੀਸ਼ਨ ਨੂੰ ਮਿਸਯੂਜ਼ ਕੀਤਾ, ਭਗਵੰਤ ਮਾਨ ਨੇ ਆਪ ਦੀ ਹੋਮ ਮਿਨਿਸਟਰੀ, ਚੀਫ ਮਿਨਿਸਟਰੀ ਨੂੰ ਮਿਸਯੂਜ਼ ਕੀਤਾ ਔਰ ਇੱਥੇ ਅਫਸਰ ਤੇ ਦਬਾਅ ਬਣਾ ਕੇ ਇੱਕ ਚਿੱਠੀ ਜਾਰੀ ਕਰਾਤੀ ਕਿ ਨਹੀਂ ਜੀ, ਉਹ ਕੇਸ ਤਾਂ ਨਿਬੜ ਗਿਆ। ਮਗਰ fact of the matter is, ਔਰ ਉਹ ਚਿੱਠੀ ਜਿਹੜੀ ਲਿਖੀ ਗਈ ਹੈ, ਉਹਦਾ ਨੰਬਰ 17 ਜਨਵਰੀ ਦੀ 4696 ਨੰਬਰ ਲੈਟਰ ਹੈ। ਮਗਰ fact of the matter is ਕਿ ਇਸ 'ਚ ਕੰਪਰੋਮਾਈਜ਼ ਨਹੀਂ ਹੋ ਸਕਦਾ। ਇਹ ਇੱਕ ਬੱਚੇ ਦੀ ਜ਼ਿੰਦਗੀ ਨਾਲ ਖੇਡਣ ਦੀ ਗੱਲ ਹੈ, ਫਿਜ਼ੀਕਲ ਅਬਿਊਜ਼ ਦੀ ਗੱਲ ਹੈ, ਮੈਂਟਲ ਟੌਰਚਰ ਦੀ ਗੱਲ ਹੈ ਔਰ instead of standing with the ਪੀੜਤ, ਇਹ ਜਾ ਕੇ ਪਾਵਰਫੁਲ ਆਪਦੇ ਅਨਮੋਲ ਹੀਰਿਆਂ ਐਮਐਲਏ ਨਾਲ ਹੀ ਖਲੋਂਦੇ, ਸਾਬਕਾ ਐਮਐਲਏ। ਔਰ ਇਹੀ ਕੁਝ ਕਟਾਰੂ ਚੱਕ ਦੇ ਮਾਮਲੇ 'ਚ ਵੇਖਣ ਨੂੰ ਮਿਲਿਆ। ਔਰ ਬੜੀ ਛੇਤੀ ਮੈਂ ਇੱਕ ਕਿਸੇ ਫੋਰਮ ਤੇ ਜਾ ਕੇ ਇੱਕ ਵੀਡੀਓ ਹੋਰ ਪੇਸ਼ ਕਰੂੰਗਾ ਜਿੱਥੇ ਇੱਕ